ਹਾਂਜੀ, ਅੱਜ ਮੈਂ ਆਂਗਣਵਾੜੀ ਵਰਕਰਾਂ ਦੇ ਮੁੱਦੇ ਤੇ ਗੱਲ ਕਰਨਾ ਚਾਹੁੰਦੀ ਹਾਂ ਕਿ ਅੱਜ ਗਣਤੰਤਰਤਾ ਦਿਵਸ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਗਣਤੰਤਰਤਾ ਦਿਵਸ ਦੀ ਵਧਾਈ ਦਿੰਦੀ ਹਾਂ। ਗਣਤੰਤਰਤਾ ਦਿਵਸ ਤੇ ਇਹਨਾਂ ਨੇ ਆਂਗਣਵਾੜੀ ਵਰਕਰਸ ਨੂੰ ਬਾਏ ਨੇਮ ਚਿੱਠੀਆਂ ਕੱਢੀਆਂ ਕਿ ਸਾਰੀਆਂ ਆਂਗਣਵਾੜੀ ਵਰਕਰ ਉੱਥੇ ਗਣਤੰਤਰਤਾ ਦਿਵਸ ਤੇ ਪਹੁੰਚੋ, ਜੇ ਨਾ ਪਹੁੰਚੀਆਂ ਤਾਂ ਤੁਹਾਡੀ ਐਬਸੈਂਟ ਲਾਈ ਜਾਊਗੀ, ਤੁਹਾਡੀ ਉੱਥੇ ਹਾਜ਼ਰੀ ਲੱਗੂਗੀ। ਤੇ ਨਾਲ ਹੀ ਕਹਿੰਦੇ ਕਿ ਕਿਸੇ ਨੇ ਮੰਗ ਪੱਤਰ ਨਹੀਂ ਦੇਣਾ ਉੱਥੇ, ਤੁਸੀਂ ਆ ਤਾਂ ਜਾਇਓ। ਸੋ ਦੇਖੋ, ਇੱਥੇ ਮੈਂ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਰਕਾਰ ਕੋਲੇ ਹੁਣ ਲੋਕ ਨਹੀਂ ਹੈਗੇ ਜਿਹੜੇ ਇਹਨਾਂ ਦੇ ਪ੍ਰੋਗਰਾਮ ਦੇਖਣ ਆਉਣ ਜਾਂ ਸੁਣਨ ਵਾਸਤੇ ਆਉਣ, ਇਹਨਾਂ ਦੇ ਇਕੱਠਾਂ ਦੇ ਵਿੱਚ ਆਉਣ। ਇਹ ਆਂਗਣਵਾੜੀ ਵਰਕਰਾਂ ਨੂੰ ਥਾਂ ਥਾਂ ਇਕੱਠੇ ਕਰਦੇ ਆ। ਜਿਹੜੀਆਂ ਗੱਲਾਂ ਅਸੀਂ ਅੱਜ ਤੋਂ 30 ਸਾਲ ਪਹਿਲਾਂ ਸੰਘਰਸ਼ ਕਰਕੇ ਬੰਦ ਕੀਤੀਆਂ ਸੀਗੀਆਂ ਕਿ ਆਂਗਣਵਾੜੀ ਵਰਕਰਾਂ ਕੋਈ ਐਦਾਂ ਨਹੀਂ ਹੈਗਾ ਕਿ ਤੁਸੀਂ ਇਹਨਾਂ ਨੂੰ ਇਕੱਠਾਂ ਦੇ ਰੂਪ ਦੇ ਵਿੱਚ ਵਰਤ ਲਓ, ਇਹ ਭੀੜ ਵਧਾਉਣ ਵਾਸਤੇ ਨਹੀਂ ਹੈਗੀਆਂ। ਇਹ ਆਪਣਾ ਇੱਕ ਕੰਮ ਕਰਦੀਆਂ, ਆਪਣੀ ਇੱਕ ਡਿਊਟੀ ਕਰਦੀਆਂ, ਡਿਊਟੀ ਦਾ ਜਿਹੜਾ ਇਹਨਾਂ ਨੂੰ ਮਾਣ ਭੱਤਾ ਮਿਲਦਾ ਤੇ ਉਹ ਆਪਦੀ ਜੌਬ ਕਰਨ। ਇਹ ਤੁਹਾਨੂੰ ਇਹਨਾਂ ਨੂੰ ਭੀੜ ਵਧਾਉਣ ਵਾਸਤੇ ਨਹੀਂ ਸੱਦਣਾ ਚਾਹੀਦਾ। ਅਸੀਂ ਬਹੁਤ ਲੜਾਈਆਂ ਕੀਤੀਆਂ, ਸੰਘਰਸ਼ ਕੀਤੇ ਤੇ ਜਦੋਂ ਸਰਕਾਰ ਨਹੀਂ ਹਟਦੀ ਸੀ ਤਾਂ ਅਸੀਂ ਉੱਥੇ ਰੌਲਾ ਪਾਉਂਦੇ ਸੀ, ਆਪਦੀ ਆਵਾਜ਼ ਬੁਲੰਦ ਕਰਦੇ ਸੀ। ਹੁਣ ਦੇਖੋ, ਇਹ ਨਾ ਤਾਂ ਸਾਹ ਕੱਢਣ ਦਿੰਦੇ ਆ ਕਿ ਤੁਸੀਂ ਮੰਗ ਪੱਤਰ ਵੀ ਨਹੀਂ ਦੇਣਾ, ਕੋਈ ਉੱਥੇ ਬੋਲਣਾ ਵੀ ਨਹੀਂ, ਉੱਥੇ ਨਾਅਰਾ ਵੀ ਨਹੀਂ ਲਾਉਣਾ ਤੇ ਤੁਸੀਂ ਭੀੜ 'ਚ ਵੀ ਆਉਣਾ। ਸੋ ਇਹ ਬਹੁਤ ਹੀ ਦੁੱਖ ਤੇ ਸ਼ਰਮ ਦੀ ਗੱਲ ਹੈ। ਮੈਂ ਇਹਦੀ ਨਿਖੇਧੀ ਕਰਦੀ ਹਾਂ ਕਿ ਇਹਨਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਜੇ ਅੱਗੇ ਤੋਂ ਇਹ 15 ਅਗਸਤ ਜਾਂ ਗਣਤੰਤਰਤਾ ਦਿਵਸ ਤੇ ਜਾਂ ਕੋਈ ਕਿਤੇ ਮੰਤਰੀ ਆਉਂਦਾ ਜਾਂ ਕੋਈ ਵੀ ਪ੍ਰੋਗਰਾਮਾਂ ਦੇ ਵਿੱਚ ਆਂਗਣਵਾੜੀ ਵਰਕਰਾਂ ਨੂੰ ਇਹ ਭੀੜਾਂ ਇਕੱਠੀਆਂ ਕਰਨ ਵਾਸਤੇ ਸੱਦਣਗੇ ਤਾਂ ਅਸੀਂ ਉੱਥੇ ਨਾਅਰੇ ਲਾਵਾਂਗੇ, ਇਹਨਾਂ ਦਾ ਵਿਰੋਧ ਕਰਾਂਗੇ। ਹਾਂ, ਜੇ ਕੋਈ ਵਰਕਰ ਆਪਦੇ ਤੌਰ ਤੇ ਜਾਣਾ ਚਾਹੁੰਦੀ, ਉਹਦੀ ਇੱਛਾ ਹੈਗੀ, ਉਹ ਜਾ ਸਕਦੀ ਆ, ਅਸੀਂ ਉਹਨੂੰ ਮਨ੍ਹਾ ਨਹੀਂ ਕਰਦੇ ਕਿ ਤੂੰ ਉੱਥੇ ਜਾਣਾ ਹੀ ਨਹੀਂ। ਪਰ ਜੇ ਤੁਸੀਂ ਉਹਨੂੰ ਆਰਡਰ ਦੇ ਕੇ ਸੱਦੋਗੇ ਤਾਂ ਜਥੇਬੰਦੀ ਇਸ ਗੱਲ ਦਾ ਵਿਰੋਧ ਕਰਦੀ ਹੈ ਕਿ ਅਸੀਂ ਨਹੀਂ ਆਵਾਂਗੇ। ਹੁਣ ਤੁਸੀਂ ਦੇਖੋ, ਸਕੂਲਾਂ ਦੇ ਵਿੱਚ ਛੁੱਟੀ ਕਰਤੀ ਤੇ ਆਂਗਣਵਾੜੀ ਵਰਕਰਾਂ ਨੂੰ ਛੁੱਟੀ ਨਹੀਂ ਹੋਊਗੀ ਕੱਲ੍ਹ ਦੀ, ਕਿਉਂਕਿ ਉਹਨਾਂ ਦੀ ਤਾਂ ਹੈ ਹੀ ਨਹੀਂ ਨਾ ਵੀ ਸਕੂਲ ਬੰਦ ਹੈ, ਆਂਗਣਵਾੜੀ ਖੁੱਲ੍ਹੇ ਰਹਿਣਗੇ। ਸੋ ਉਹਨਾਂ ਦੀ ਅੱਜ ਛੁੱਟੀ ਵਾਲੇ ਦਿਨ ਵੀ ਉਹਨਾਂ ਨੂੰ ਬੁਲਾ ਲਿਆ, ਕੱਲ੍ਹ ਨੂੰ ਉਹਨਾਂ ਨੂੰ ਛੁੱਟੀ ਨਹੀਂ ਹੋਊਗੀ। ਸੋ ਇਸ ਗੱਲ ਦਾ ਮੈਂ ਵਿਰੋਧ ਕਰਦੀ ਹਾਂ। ਦੂਸਰਾ ਜਿਹੜਾ ਮੇਰਾ ਮੁੱਦਾ ਹੈਗਾ ਕਿ ਮੰਤਰੀ ਬਲਜੀਤ ਕੌਰ ਨੇ 4-5 ਦਿਨ ਪਹਿਲੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਉਹਨਾਂ ਨੇ ਬੜਾ ਵਧਾ ਚੜ੍ਹਾ ਕੇ ਗੱਲ ਕੀਤੀ ਕਿ ਅਸੀਂ ਜਿਹੜਾ ਪ੍ਰੀ ਨਰਸਰੀ ਕਲਾਸਾਂ ਤੇ ਆਂਗਣਵਾੜੀ 'ਚ ਜਿਹੜੀਆਂ ਲੱਗਦੀਆਂ ਕਲਾਸਾਂ, ਉਹਨਾਂ ਦਾ ਸਿਲੇਬਸ ਇਕੁਅਲ ਕਰ ਰਹੇ ਆ, ਇਕੁਅਲ ਕਰ ਰਹੇ ਆ। ਅਸੀਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਜਿਹੜਾ ਪ੍ਰੀ ਨਰਸਰੀ ਕਲਾਸਾਂ, ਬੱਚੇ ਤਾਂ ਉੱਥੇ ਬੈਠੇ ਸਕੂਲ ਦੇ ਵਿੱਚ, ਸਰਕਾਰੀ ਸਕੂਲਾਂ 'ਚ ਦਾਖਲ ਕੀਤੇ ਹੋਏ ਆ। 2017 ਤੋਂ ਬੱਚੇ ਜਿਹੜੇ ਉਹ ਸਰਕਾਰੀ ਪ੍ਰਾਇਮਰੀ ਸਕੂਲ 'ਚ ਬੈਠੇ ਆ। ਪ੍ਰੀ ਨਰਸਰੀ ਕਲਾਸਾਂ ਚਲਾਤੀਆਂ ਤੁਸੀਂ, ਸਾਰਾ ਉਹਨਾਂ ਨੂੰ ਸਾਜੋ ਸਮਾਨ ਸਭ ਕੁਝ ਦਿੱਤਾ। ਆਂਗਣਵਾੜੀ 'ਚ ਤਾਂ ਤੁਸੀਂ ਕੁਝ ਵੀ ਨਹੀਂ ਦਿੱਤਾ। ਆਂਗਣਵਾੜੀਆਂ ਦਾ ਬੁਰਾ ਹਾਲ ਹੈ, ਉੱਥੇ ਕੋਈ ਜਿਹੜੀਆਂ ਮੂਲਭੂਤ ਸੁਵਿਧਾਵਾਂ ਹੁੰਦੀਆਂ ਉਹ ਵੀ ਨਹੀਂ ਹੈਗੀਆਂ। ਉੱਥੇ ਪੀਣ ਵਾਲਾ ਪਾਣੀ ਨਹੀਂ ਹੈਗਾ ਆਂਗਣਵਾੜੀਆਂ 'ਚ, ਕੋਈ ਫੈਸਿਲਿਟੀ ਨਹੀਂ ਹੈਗੀ, ਠੀਕ।
ਦੂਜੀ ਗੱਲ ਜਿਹੜੀ ਹੈਗੀ ਹੈ, ਬੱਚਾ ਤੁਸੀਂ ਉੱਥੇ ਦਾਖਲ ਕਰਤਾ ਸਕੂਲ 'ਚ, ਮਾਂ ਪਿਓ ਬੱਚੇ ਹੀ ਨਹੀਂ ਭੇਜਦੇ ਆਂਗਣਵਾੜੀ ਦੇ ਵਿੱਚ। ਤੁਸੀਂ ਆਂਗਣਵਾੜੀ ਦੇ ਵਿੱਚ ਬੱਚੇ ਵਾਪਸ ਭੇਜੋ, ਆਂਗਣਵਾੜੀ 'ਚ ਦਾਖਲ ਕਰੋ ਬੱਚੇ, ਕਿ ਆ ਬੱਚਾ ਆਂਗਣਵਾੜੀ ਜਾਊਗਾ, ਆਂਗਣਵਾੜੀ ਦਾ ਸਰਟੀਫਿਕੇਟ ਹੋਊਗਾ, ਫਿਰ ਬੱਚਾ ਸਕੂਲ 'ਚ ਦਾਖਲ ਹੋਊਗਾ। ਬੱਚਾ ਸਕੂਲ 'ਚ ਬੈਠਾ ਹੀ ਹੈ, ਉਹਦਾ 2.5 ਸਾਲ ਦਾ ਬੱਚਾ ਵੀ ਸਕੂਲ 'ਚ ਬਿਠਾਈ ਬੈਠੇ ਆ। ਤੇ ਕਿਹੜਾ ਸਿਲੇਬਸ, ਕਿਹੜੀਆਂ ਗੱਲਾਂ? ਜਿਹੜਾ ਨਵੀਂ ਐਜੂਕੇਸ਼ਨ ਪਾਲਿਸੀ ਆਈ ਹੈ, ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਆਂਗਣਵਾੜੀ ਵਰਕਰ ਨੂੰ ਪ੍ਰੀ ਨਰਸਰੀ ਟੀਚਰ ਦਾ ਕੋਰਸ ਕਰਾ ਕੇ ਐਨਟੀਟੀ ਦਾ, ਤੇ ਉਹਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਦਿੱਤਾ ਜਾਵੇ। 18,000 ਪੋਸਟ ਆ ਉਹ। ਪਰ ਜੇ ਆਂਗਣਵਾੜੀ ਵਰਕਰ ਕੋਲੇ ਬੱਚੇ ਹੀ ਨਹੀਂ ਹੋਣਗੇ, ਪੂਰੇ ਇੰਡੀਆ ਦੇ ਵਿੱਚ ਕੋਈ ਵੀ ਇਹੋ ਜਿਹੀ ਸਟੇਟ ਨਹੀਂ ਜਿੱਥੇ ਬੱਚੇ ਸਕੂਲਾਂ ਦੇ ਵਿੱਚ ਬੈਠੇ ਹੋਣ। ਕੱਲਾ ਪੰਜਾਬ ਹੀ ਇਹੋ ਜਿਹਾ ਸਟੇਟ ਆ ਜਿੱਥੇ ਬੱਚੇ ਸਕੂਲਾਂ 'ਚ ਬੈਠੇ ਹੋਏ ਆ। ਆਂਗਣਵਾੜੀ ਵਰਕਰ ਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਕਿੱਥੋਂ ਮਿਲ ਜਾਣਾ ਜਦੋਂ ਆਂਗਣਵਾੜੀ 'ਚ ਬੱਚੇ ਨਹੀਂ ਹੈਗੇ? ਤੇ ਕਿਹਨੂੰ ਪੜ੍ਹਾਉਣਾ ਉਹ ਸਿਲੇਬਸ ਜਿਹੜਾ ਤੁਸੀਂ ਵੱਡੀਆਂ ਵੱਡੀਆਂ ਟਾਹਰਾਂ ਮਾਰਦੇ ਹੋ ਵੀ ਹਰ ਰੋਜ਼ ਤੁਸੀਂ ਨਵੇਂ ਝੂਠ ਲੈ ਕੇ ਆ ਜਾਂਦੇ ਹੋ, ਨਵੀਂ ਇੱਕ ਐਡ, ਇੱਕ ਖਬਰ ਇੱਕ ਕੱਢ ਦਿੰਦੇ ਹੋ ਤੁਸੀਂ, ਮੁੜ ਕੇ ਬਸ ਅੱਗਾ ਦੌੜ ਤੇ ਪਿੱਛਾ ਚੌੜ ਹੋਈ ਜਾਂਦਾ। ਕੋਈ ਤੁਹਾਡਾ ਧਿਆਨ ਨਹੀਂ ਹੈਗਾ ਇਹਨਾਂ ਗੱਲਾਂ ਵੱਲ। ਸੋ ਮੇਰੀ ਮੰਗ ਆ ਕਿ ਬੱਚੇ ਸਕੂਲਾਂ ਦੇ ਵਿੱਚੋਂ ਆਂਗਣਵਾੜੀ ਕੇਂਦਰਾਂ 'ਚ ਵਾਪਸ ਆਉਣ, ਆਂਗਣਵਾੜੀ ਕੇਂਦਰ ਜਿਹੜੇ ਹੈਗੇ ਆ ਉਹਨਾਂ ਨੂੰ ਮੂਲਭੂਤ ਸੁਵਿਧਾਵਾਂ ਉੱਥੇ ਦਿੱਤੀਆਂ ਜਾਣ। ਰਾਸ਼ਨ ਜਿਹੜਾ ਆਂਗਣਵਾੜੀਆਂ ਦੇ ਵਿੱਚ ਉਹ ਨਹੀਂ ਹੈਗਾ, ਉਹ ਸਾਰਾ ਰਾਸ਼ਨ ਤੁਸੀਂ ਪ੍ਰਾਈਵੇਟ ਕੰਪਨੀਆਂ ਨੂੰ ਦੇਤਾ, ਲੋਕ ਲੈਣ ਲਈ ਤਿਆਰ ਨਹੀਂ। ਕਿੱਥੇ ਕਿੱਥੇ ਤੁਹਾਡੀ ਉਹ ਕਰੀਏ ਕਿ ਕਿੰਨੀ ਤੁਹਾਡੀ ਫੇਲੀਅਰ ਹੈਗੀ ਹੈ, ਕੀ ਕੀ ਤੁਹਾਨੂੰ ਗਿਣਾਈਏ, ਪਰ ਤੁਹਾਨੂੰ ਖੁਦ ਨਹੀਂ ਪਤਾ ਲੱਗਦਾ। ਸਾਉਣ ਦੇ ਅੰਨ੍ਹੇ ਵਾਂਗੂ ਸਾਰਾ ਕੁਝ ਤੁਹਾਡੇ ਲਈ ਹਰਾ ਹੀ ਹਰਾ ਹੈਗਾ। ਪੈਨਸ਼ਨ ਤੱਕ ਤੁਸੀਂ ਨਹੀਂ ਦੇ ਪਾ ਰਹੇ, ਬੁਢਾਪਾ ਪੈਨਸ਼ਨਾਂ ਨਹੀਂ ਹੈਗੀਆਂ। ਆਂਗਣਵਾੜੀ ਦੀਆਂ ਜਿਹੜੀਆਂ ਮਾਣ ਭੱਤਾ ਹੈਗਾ, ਉਹ 4 ਸਾਲਾਂ ਬਾਅਦ ਹੁਣ ਉਹ ਵੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਉਹ ਆਂਗਣਵਾੜੀ ਵਰਕਰਾਂ ਨੂੰ ਮਿਲਿਆ। ਹੱਲੇ ਤੱਕ ਵੀ ਕੀ ਸੀਗਾ ਕਿ 50 ਸੀਡੀਪੀਓ ਜੇ ਸੀ ਜਿੱਥੇ ਤੁਸੀਂ ਚਾਰਜ ਤੱਕ ਨਹੀਂ ਦਿੱਤੇ ਸੀ, ਜਿਨ੍ਹਾਂ ਦਾ ਬਜਟ ਨਹੀਂ ਤੁਸੀਂ ਜਿਹੜਾ ਸਟੇਟ ਦਾ ਉਹ ਪਾਸ ਨਹੀਂ ਹੋਇਆ ਸੀ। ਸੋ ਕਦੇ ਤੁਸੀਂ ਖਜ਼ਾਨੇ ਤੇ ਰੋਕ ਲਾ ਦਿੰਦੇ ਹੋ, ਕਦੇ ਤੁਸੀਂ ਸੀਡੀਪੀਓ ਦੇ ਚਾਰਜ ਨਹੀਂ ਹੁੰਦੇ। ਇੱਕ ਇੱਕ ਸੀਡੀਪੀਓ ਜਿਹੜਾ ਉਹਦੇ ਕੋਲ ਸੱਤ ਸੱਤ ਚਾਰਜ ਆ, ਉਹ ਬਿੱਲਾਂ ਤੇ ਸਾਈਨ ਤੱਕ ਨਹੀਂ ਕਰ ਪਾ ਰਿਹਾ। ਸੋ ਇਸ ਤਰ੍ਹਾਂ ਦੀ ਹਾਲਾਤ ਹੈ। ਆਪਦਾ ਡਿਪਾਰਟਮੈਂਟ ਹੈ ਜਿਹੜਾ, ਉਹਦੇ ਵੱਲ ਤੁਸੀਂ ਧਿਆਨ ਦਿਓ, ਸਾਰੇ ਪੰਜਾਬ ਵੱਲ ਹੀ ਧਿਆਨ ਦਿਓ। ਪੰਜਾਬ ਦਾ ਵੀ ਬੁਰਾ ਹਾਲ ਹੈ, ਹਰ ਮੰਤਰਾਲੇ ਦਾ ਬੁਰਾ ਹਾਲ ਹੈ। ਸੋ ਇਹ ਗੱਲਾਂ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਬਜਾਏ ਇਸ ਤੇ ਕਿ ਰੋਜ਼ ਨਵੇਂ ਨਵੇਂ ਗੱਪ ਗਪੌੜ ਲੈ ਕੇ ਤੁਸੀਂ ਆ ਜਾਂਦੇ ਹੋ। ਉਹ ਗੱਲਾਂ ਨਹੀਂ ਚੱਲਣੀਆਂ। ਗਰਾਊਂਡ ਰਿਐਲਿਟੀ ਕੀ ਆ, ਉਹਨੂੰ ਤੁਸੀਂ ਦੇਖੋ। ਸੋ ਇਹੀ ਮੇਰੀ ਮੰਗ ਸੀ, ਇਹੀ ਮੇਰਾ ਮੁੱਦਾ ਹੈ।